ਬਾਬਾ ਮੱਖਣ ਸ਼ਾਹ ਜੀ ਲੁਬਾਣਾ ਗੁਰੂ ਕੇ ਉਹ ਪਿਆਰੇ ਦੁਲਾਰੇ ਸਿੱਖ ਸਨ, ਜਿਨ੍ਹਾਂ ਨੇ ਐਸੀ ਹਨੇਰੀ ਲਿਆਂਦੀ, ਐਸੀ ਹਨੇਰੀ ਲਿਆਂਦੀ ਕਿ ਜਿਹੜੇ ਬੱਦਲ ਸੀ ਉਹ ਛਟ ਗਏ ਤੇ ਸੂਰਜ ਦਾ ਤੇਜ ਜਿਹੜਾ ਸੀ ਉਹ ਪ੍ਰਤੱਖ ਸਾਹਮਣੇ ਆਇਆ, ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਰੂਪ ਦੇ ਵਿੱਚ। ਮੇਰੇ ਤੋਂ ਪਹਿਲੋਂ ਭਾਈ ਪਰਮਪਾਲ ਸਿੰਘ ਜੀ ਵੀ ਆਪ ਜੀ ਨੂੰ ਦੱਸ ਕੇ ਗਏ ਆ ਕਿ ਉਸ ਵੇਲੇ ਬਾਈ ਮੰਜੀਆਂ ਸਥਾਪਿਤ ਕਰਕੇ ਬੈਠੇ ਸਨ ਨਕਲੀ ਗੁਰੂ। ਉਹਨਾਂ ਦਾ ਕੰਮ ਕੀ ਸੀ? ਉਹਨਾਂ ਦਾ ਕੰਮ ਸੀ ਪੈਸੇ ਐਂਠਣਾ। ਉਹਨਾਂ ਕੋਲੇ ਪੈਸਾ ਪਹਿਲਾਂ ਵੀ ਬਹੁਤ ਸੀ। ਉਹਨਾਂ ਦਾ ਇੱਕ ਕੰਮ ਸੀ ਪੈਸੇ ਐਂਠਣਾ ਤੇ ਦੂਸਰਾ ਕੰਮ ਸੀ ਸ਼ੋਹਰਤ ਹਾਸਲ ਕਰਨੀ। ਤੇ ਇਹਨਾਂ ਦੋਨਾਂ ਕੰਮਾਂ ਦੇ ਵਿੱਚ ਉਹਨਾਂ ਦਾ ਸਹਿਯੋਗ ਕੌਣ ਕਰ ਰਿਹਾ ਸੀ? ਉਸ ਵੇਲੇ ਦੀ ਸਰਕਾਰ। ਪੁਸ਼ਤ ਪਨਾਹੀ ਕੌਣ ਕਰ ਰਹੀ ਸੀ? ਬਾਈ ਅਖੌਤੀ ਜਿਹੜੇ ਗੁਰੂ ਸੀ ਬਣੇ ਬੈਠੇ, ਉਹ ਸਰਕਾਰ ਕਰ ਰਹੀ ਸੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਪਣੇ ਘਰ ਦੇ ਵਿੱਚ ਸੁਭਾਇਮਾਨ ਭਜਨ ਬੰਦਗੀ ਸੇਵਾ ਸਿਮਰਨ ਕਰਕੇ ਸਮਾਂ ਬਤੀਤ ਕਰ ਰਹੇ ਸੀ। ਬਾਬਾ ਮੱਖਣ ਸ਼ਾਹ ਜੀ ਲੁਬਾਣਾ ਜੀ ਦੇ ਉੱਤੇ ਅਕਾਲ ਪੁਰਖ ਦੀ ਕਿਰਪਾ ਹੋਈ, ਉਹਨਾਂ ਨੂੰ ਦ੍ਰਿਸ਼ਟੀ ਪ੍ਰਾਪਤ ਹੋਈ। ਜਿਵੇਂ ਬਗਲੇ ਜਿਹੜਾ ਹੁੰਦਾ ਨਾ ਹੰਸ, ਕਹਿੰਦੇ ਹੰਸ ਦੀ ਚੁੰਝ ਦੇ ਵਿੱਚ ਤਸੀਰ ਹੁੰਦੀ ਹੈ, ਜਦੋਂ ਉਹ ਦੁੱਧ ਦੇ ਵਿੱਚ ਚੁੰਝ ਡੁਬਾਉਂਦਾ ਨਾ ਤੇ ਦੁੱਧ ਪਾੜ ਜਾਂਦਾ। ਉਹ ਦੁੱਧ ਜਿਹੜਾ ਹੁੰਦਾ ਨਾ ਉਹਨੂੰ ਉਹ ਖਾ ਲੈਂਦਾ ਤੇ ਜਿਹੜੀ ਫੋਕ ਹੁੰਦੀ ਹੈ, ਪਾਣੀ ਹੁੰਦਾ, ਉਹਨੂੰ ਛੱਡ ਦਿੰਦਾ। ਉਵੇਂ ਬਾਬਾ ਮੱਖਣ ਸ਼ਾਹ ਜੀ ਲੁਬਾਣਾ ਜਿਹੜੇ ਸਨ ਉਹ ਸਤਿਗੁਰਾਂ ਦੇ ਪਰਮ ਹੰਸ ਸਨ। ਉਹਨਾਂ ਨੂੰ ਅਕਾਲ ਪੁਰਖ ਨੇ ਸਮਝ ਬਖਸ਼ੀ, ਦ੍ਰਿਸ਼ਟੀ ਬਖਸ਼ੀ। ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਜਿਹੜੇ ਬਾਈ ਮੰਜੀਆਂ ਡਾਹ ਕੇ ਬੈਠੇ ਨੇ, ਜਿਨ੍ਹਾਂ ਦੀਆਂ ਦੁਕਾਨਾਂ ਚਮਕਦੀਆਂ ਬਹੁਤ ਨੇ, ਇਹ ਸਭ ਨਕਲੀ ਨੇ। ਅਸਲੀ ਸੋਨੇ ਦੇ ਨਾਲੋਂ ਨਕਲੀ ਜਿਹੜਾ ਨਾ ਉਹ ਜ਼ਿਆਦਾ ਚਮਕਦਾਰ ਹੁੰਦਾ, ਪਰ ਉਹਦੀ ਥੋੜੇ ਸਮੇਂ ਵਾਸਤੇ ਹੁੰਦੀ ਹੈ, ਲਹਿ ਜਾਂਦੀ ਹੈ ਜਲਦੀ। ਉਹਨਾਂ ਬਾਈ ਮੰਜੀਦਾਰਾਂ ਦੀ ਜਿਹੜੀ ਚਮਕ ਸੀ ਨਾ ਉਹ ਉਤਰ ਗਈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਸੰਸਾਰ ਦੇ ਵਿੱਚ ਜ਼ਾਹਰਾ ਕਰਨ ਵਾਸਤੇ ਉਹ ਕੋਠੇ ਤੇ ਚੜ੍ਹੇ ਤੇ ਉੱਚੀ ਆਵਾਜ਼ ਦੇ ਵਿੱਚ ਹੋਕਾ ਲਾਇਆ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਇੱਥੇ ਹੀ ਬਸ ਨਹੀਂ, ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਜ਼ਿਕਰ ਹੈ ਕਿ ਉਹਨੇ ਪਿੰਡੋਂ ਪਿੰਡੀ ਹੋਕੇ ਦਿੱਤੇ ਕਿ ਸੰਗਤੋਂ ਵਹੀਰਾਂ ਘੱਤ ਕੇ ਆਓ, ਤੁਸੀਂ ਹਨੇਰੇ ਰਸਤੇ ਤੇ ਤੁਰ ਰਹੇ ਹੋ, ਸੱਚ ਦਾ ਮਾਰਗ ਲੱਭ ਗਿਆ। ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ, ਤਖਤ ਸਜਿਆ। ਉਸ ਤਖਤ ਦੇ ਉੱਤੇ ਬਾਬਾ ਮੱਖਣ ਸ਼ਾਹ ਜੀ ਲੁਬਾਣਾ ਨੇ ਬੇਨਤੀ ਕਰਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਸੁਭਾਇਮਾਨ ਕੀਤਾ ਔਰ ਹਜ਼ਾਰਾਂ ਸੰਗਤਾਂ ਜਿਹੜੀਆਂ ਪਹੁੰਚੀਆਂ ਸੀ ਉਹਨਾਂ ਨੂੰ ਕਿਹਾ ਕਿ ਇਹ ਨੇ ਪੂਰੇ ਸਤਿਗੁਰੂ, ਨਤਮਸਤਕ ਹੋਵੋ। ਤੇ ਸੰਗਤਾਂ ਦਾ ਭਲਾ ਹੋਇਆ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਦੋਂ ਉਪਦੇਸ਼ ਦਿੱਤਾ, ਪ੍ਰਵਚਨ ਕੀਤੇ ਤੇ ਸੰਗਤਾਂ ਦਾ ਭਲਾ ਹੋਇਆ। ਸਮੇਂ-ਸਮੇਂ ਤੇ ਅਗਿਆਨਤਾ ਦੇ ਬੱਦਲ ਜਿਹੜੇ ਨੇ ਉਹ ਛਾ ਜਾਂਦੇ ਰਹੇ ਨੇ, ਕੋਈ ਵੱਡੀ ਗੱਲ ਨਹੀਂ ਹੈ, ਪਰ ਹਮੇਸ਼ਾ ਕੋਈ ਨਾ ਕੋਈ ਕੋਈ ਨਾ ਕੋਈ ਉੱਠਦਾ ਹੈ ਔਰ ਸਤਿਗੁਰੂ ਦੀ ਕਿਰਪਾ ਹੁੰਦੀ ਹੈ, ਹਵਾ ਚੱਲਦੀ ਹੈ, ਬੱਦਲ ਛੱਡ ਜਾਂਦੇ ਨੇ, ਸੂਰਜ ਦਾ ਤੇਰ ਫੇਰ ਜ਼ਾਹਰਾ ਹੁੰਦਾ। ਆ ਜ਼ਿਕਰ ਹੋਇਆ ਖਾਲਸਾ ਰਾਜ ਦਾ। ਖਾਲਸਾ ਰਾਜ ਦੇ ਵਿੱਚ ਅੰਗਰੇਜ਼ਾਂ ਨੇ ਖਾਲਸਾ ਰਾਜ ਨੂੰ ਖਤਮ ਕਰਨ ਦੇ ਲਈ ਜਿਹੜੀ ਸਭ ਤੋਂ ਘਿਨਾਉਣੀ ਚਾਲ ਚੱਲੀ ਸੀ, ਉਹ ਸੀ ਸਿੱਖਾਂ 'ਚ ਬੇਇਤਫਾਕੀ ਪੈਦਾ ਕਰਨਾ। ਬੇਇਤਫਾਕੀ ਪਤਾ ਕਿਵੇਂ ਬੇਇਤਫਾਕੀ ਪੈਦਾ ਕੀਤੀ? ਜਿਹੜੇ ਤਾਂ ਧਿਆਨ ਸਿੰਘ ਡੋਗਰੇ ਵਰਗੇ, ਪਹਾੜਾ ਸਿੰਘ ਵਰਗੇ ਅੰਗਰੇਜ਼ਾਂ ਨਾਲ ਮਿਲੇ ਸੀ, ਉਹਨਾਂ ਨੂੰ ਬਰੂਦ ਦੀ ਜਗ੍ਹਾ ਦੇ ਉੱਤੇ ਸਰੋਂ ਰੰਗ ਰੰਗ ਕੇ ਭੇਜਦੇ ਸੀ ਮੈਦਾਨ ਦੇ ਵਿੱਚ। ਸਿੱਖਾਂ ਦੇ ਵਿੱਚ ਇਹ ਬਿਰਤਾਂਤ ਸਿਰਜਿਆ ਕਿ ਇਹ ਤੁਹਾਡੇ ਹਮਦਰਦ ਨੇ, ਇਹ ਪੰਥ ਪ੍ਰਸਤ ਨੇ। ਤੇ ਜਿਹੜੇ ਪੰਥ ਪ੍ਰਸਤੀ ਕਰਦੇ ਸੀ ਉਹਨਾਂ ਬਾਰੇ ਬਿਰਤਾਂਤ ਸਿਰਜਤਾ ਕਿ ਇਹ ਅੰਗਰੇਜ਼ਾਂ ਨਾਲ ਰਲੇ ਹੋਏ ਆ, ਇਹ ਅੰਗਰੇਜ਼ਾਂ ਨਾਲ ਮਿਲੇ ਹੋਏ ਆ। ਨਤੀਜਾ ਕੀ ਨਿਕਲਿਆ? ਕੌਮ ਪਹਾੜਾ ਸਿੰਘ ਵਰਗਿਆਂ ਨਾਲ, ਤੇਜਾ ਸਿੰਘ ਵਰਗਿਆਂ ਦੇ ਮਗਰ ਹੀ ਲੱਗੀ ਰਹੀ ਤੇ ਜਿਹੜੇ ਖਾਲਸਾ ਰਾਜ ਨੂੰ ਬਚਾਉਣਾ ਚਾਹੁੰਦੇ ਸੀ, ਖਾਲਸਾ ਰਾਜ ਨੂੰ ਕਾਇਮ ਰੱਖਣਾ ਚਾਹੁੰਦੇ ਸੀ, ਉਹਨਾਂ ਤੇ ਸ਼ੱਕ ਕਰੀ ਗਏ, ਸ਼ੱਕ ਕਰੀ ਗਏ। ਇੱਥੋਂ ਤੱਕ ਕਿ ਖਾਲਸਾ ਫੌਜ ਤੇ ਮਹਾਰਾਣੀ ਜਿੰਦ ਕੌਰ ਦੇ ਦਰਮਿਆਨ ਵੀ ਬੇਇਤਫਾਕੀ ਪੈਦਾ ਕਰ ਦਿੱਤੀ ਗਈ। ਮਹਾਰਾਣੀ ਜਿੰਦ ਕੌਰ ਬਾਰੇ ਵੀ ਖਾਲਸਾ ਫੌਜ ਦੇ ਵਿੱਚ ਇਹ ਬਿਰਤਾਂਤ ਸਿਰਜਤਾ ਕਿ ਅੰਗਰੇਜ਼ਾਂ ਨਾਲ ਮਿਲ ਗਈ ਹੈ। ਨਤੀਜਾ ਇਹ ਨਿਕਲਿਆ ਕਿ ਮਹਾਰਾਣੀ ਜਿੰਦ ਕੌਰ ਨੂੰ ਬੇਘਰ ਹੋਣਾ ਪਿਆ। ਆ ਦੱਸਿਆ ਨਾ ਭਾਈ ਸਾਹਿਬ ਜੀ ਕਿ ਨਿਰਵਸਤਰ ਤੱਕ ਜਿਹੜਾ ਸੀ ਉਹਨਾਂ ਨੂੰ ਕੀਤਾ ਗਿਆ। ਜ਼ਲਾਲਤ ਝੱਲਣੀ ਪਈ, ਜ਼ਲਾਲਤ ਝੱਲਣੀ ਪਈ। ਜਿਸ ਦੇ ਅੰਦਰ ਖਾਲਸਾ ਰਾਜ ਨੂੰ ਬਚਾਉਣ ਦੀ ਹੂਕ ਸੀ, ਤੜਪ ਸੀ, ਉਹਦੇ ਬਾਰੇ ਕਹਿ ਦਿੱਤਾ ਗਿਆ ਕਿ ਇਹ ਅੰਗਰੇਜ਼ਾਂ ਨਾਲ ਮਿਲੀ। ਤੇ ਪਹਾੜਾ ਸਿੰਘ ਵਰਗੇ, ਤੇਜਾ ਸਿੰਘ ਵਰਗੇ ਜਿਹੜੇ ਖਾਲਸਾ ਰਾਜ ਦੀਆਂ ਜੜ੍ਹਾਂ ਵੱਢ ਰਹੇ ਸੀ, ਉਹ ਖੈਰ ਖਵਾਹ ਬਣੇ ਰਹੇ। ਕੀ ਹੋ ਰਿਹਾ? ਕੀ ਬਿਰਤਾਂਤ ਸਿਰਜਿਆ ਜਾ ਰਿਹਾ?
ਕੀ ਕੁਛ ਹੋ ਰਿਹਾ ਮੀਡੀਆ ਦੇ ਉੱਤੇ? IT wing ਬਾਰ-ਬਾਰ ਜ਼ਿਕਰ ਛਿੜ ਰਿਹਾ ਹੈ ਕਿ ਇੱਕ IT wing ਹੈ। ਮੈਂ ਪਹਿਲਾਂ ਵੀ ਸ਼ਬਦ ਕਹੇ ਸੀ ਕਿ ਕਾਂਗਰਸ ਆਪਦਾ IT wing ਚਲਾ ਰਹੀ ਹੈ, ਬੀਜੇਪੀ ਆਪਦਾ IT wing ਚਲਾ ਰਹੀ ਹੈ, ਝਾੜੂ ਪਾਰਟੀ ਆਪਦਾ IT wing ਚਲਾ ਰਹੀ ਹੈ, ਇੱਕ ਸ਼੍ਰੋਮਣੀ Akali ਦਲ ਹੈ ਜਿਹਨੂੰ IT wing ਚਲਾ ਰਿਹਾ, IT wing Shiromani Akali Dal ਨੂੰ ਚਲਾ ਰਿਹਾ। ਤੇ ਉਹਦਾ ਮੁਖੀ ਪਤਾ ਕੌਣ ਹੈ ਬਠਿੰਡੇ ਦਾ? ਇੱਕ ਉਹ ਬੰਦਾ ਜਿਹੜਾ ਦਸਤਾਰ ਨੂੰ ਨਫ਼ਰਤ ਕਰਦਾ, ਉਹ ਬੰਦਾ ਉਹਦਾ ਮੁਖੀ ਹੈ ਬਠਿੰਡੇ, ਜਿਹੜਾ ਦਸਤਾਰ ਨੂੰ, ਪੱਗ ਨੂੰ ਨਫ਼ਰਤ ਕਰਦਾ ਔਰ ਸਿੱਖ ਐਂਟੀ ਸਿੱਖ ਉਹਦੀ ਸੋਚ ਹੈ। ਤੇ ਹੋ ਕੀ ਰਿਹਾ? ਟੀਵੀ ਚੈਨਲਾਂ ਦੇ ਉੱਤੇ ਬਿਠਾ ਬਿਠਾ ਕੇ ਇਹ ਕਿਹਾ ਜਾ ਰਿਹਾ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਮੁੱਖ ਗ੍ਰੰਥੀ ਜਿਹੜਾ ਹੈ ਉਹ ਤਾਂ ਨਰੈਣੂ ਹੈ ਜੀ। ਕਿੱਡੀ ਸ਼ਰਮ ਵਾਲੀ ਗੱਲ ਹੈ। ਕੌਣ ਕਹਿ ਰਿਹਾ? ਜਦੋਂ ਸਾਰੇ ਹਾਲੇ ਵਸੀਲੇ ਸਾਰੇ ਖਤਮ ਹੋ ਗਏ ਨਾ, ਜਦੋਂ ਦੇਖਿਆ ਗੱਲ ਨਹੀਂ ਬਣੀ, ਆ ਦੋ ਚਾਰ ਦਿਨ ਤੋਂ ਇੱਕ ਫਿਲਮ ਸਟਾਰ ਜਿਹੜਾ ਬਿਠਾਇਆ ਜਾ ਰਿਹਾ ਟੀਵੀ ਚੈਨਲਾਂ ਦੇ ਉੱਤੇ, ਉਹ ਕਹਿ ਰਿਹਾ, ਕਹਿੰਦਾ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਨਰੈਣੂ ਮਹੰਤ ਹੈ। ਕਿੱਡੀ ਕਮਾਲ ਦੀ ਗੱਲ। ਇਹ ਤਾਂ ਜੀ Akali ਦਲ ਨੇ ਜੀ ਜਿਹੜਾ ਜਥੇਦਾਰਾਂ ਤੇ ਕਾਰਵਾਈ ਕੀਤੀ ਹੈ ਤਾਂ ਔਰੰਗਜ਼ੇਬ ਦੇ ਛੁਰਾ ਮਾਰਿਆ ਜੀ, ਉਹ ਮੂੰਹ 'ਚ ਮਾਰਿਆ ਤੀਰ 'ਚ, ਔਰੰਗਜ਼ੇਬ ਦੱਸਿਆ ਜਾ ਰਿਹਾ। ਉਹ ਫਿਲਮ ਸਟਾਰ ਦੱਸ ਰਿਹਾ ਟੀਵੀ ਚੈਨਲਾਂ ਦੇ ਉੱਤੇ। ਕਿੱਡੀ ਹੈਰਾਨੀ ਦੀ ਗੱਲ ਹੈ ਨਾ, ਕੈਸਾ ਸਮਾਂ ਆ ਗਿਆ। ਹੋਰ ਤਾਂ ਹੋਰ, ਇੱਥੋਂ ਤੱਕ ਕਿਹਾ ਜਾ ਰਿਹਾ ਉਹਦੇ ਵੱਲੋਂ ਕਿ ਬਹਿਬਲ ਕਲਾਂ ਤੇ ਬਰਗਾੜੀ ਦੇ ਵਿੱਚ ਤਾਂ ਗੋਲੀ ਚਲਾਈ ਚਲਾਉਣੀ ਪਈ ਪੁਲਿਸ ਨੂੰ ਕਿਉਂਕਿ ਸਿੱਖਾਂ ਨੇ ਪੁਲਿਸ ਤੇ ਹਮਲਾ ਕਰਤਾ ਸੀ। ਕਿੱਡੀ ਕਮਾਲ ਦੀ ਗੱਲ ਹੈ। ਅੱਜ ਦਸ ਸਾਲ ਹੋ ਗਏ ਉਹ ਘਟਨਾ ਵਾਪਰੀ ਨੂੰ, ਅੱਜ ਤੱਕ ਤਾਂ ਕਿਸੇ ਦਾ ਬਿਆਨ ਨਹੀਂ ਸੀ ਆਇਆ ਵੀ ਭਾਈ ਪੁਲਿਸ ਦੇ ਉੱਤੇ ਸਿੱਖਾਂ ਨੇ ਹਮਲਾ ਕਰਤਾ ਸੀ ਤਾਂ ਗੋਲੀ ਚਲਾਉਣੀ ਪਈ ਸੀ। ਵਾਕਿਏ ਨੂੰ ਜਦੋਂ ਪੁੱਛਿਆ ਗਿਆ ਉਹਨਾਂ ਦੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਤੂੰ ਗੋਲੀ ਚਲਾਉਣ ਦੇ ਹੁਕਮ ਦਿੱਤੇ, ਕਹਿੰਦਾ ਹਾਂਜੀ। ਤੇ ਉਹਨਾਂ ਦੇ ਚੇਲੇ ਚਾਪਟੇ ਕਹਿ ਰਹੇ ਆ, ਕਹਿੰਦੇ ਜੀ ਉਹ ਪੁਲਿਸ ਤੇ ਹਮਲਾ ਕਰਤਾ ਸੀ ਸਿੱਖਾਂ ਨੇ, ਤਾਂ ਕਰਕੇ ਪੁਲਿਸ ਨੂੰ ਗੋਲੀ ਚਲਾਉਣੀ ਪਈ। ਇਦੋਂ ਵੱਧ ਕੇ ਬੇਸ਼ਰਮੀ ਜਿਹੜੀ ਆ ਉਹ ਕੀ ਹੋ ਸਕਦੀ ਹੈ? ਕੀ ਹੋ ਸਕਦੀ ਹੈ ਬੇਸ਼ਰਮੀ? ਇਹ ਹਾਲਾਤ ਜਿਹੜੇ ਨੇ ਉਹ ਅੱਜ ਬਣੇ ਹੋਏ ਨੇ। ਸਾਧ ਸੰਗਤ ਜੀ, ਵਾਕਈ ਅੱਜ ਨੈਰੇਟਿਵ ਦੀ ਲੜਾਈ ਹੈ। ਉਹਨਾਂ ਨੇ ਬਹੁਤ ਤਕੜਾ ਆਪਣਾ IT wing ਬਣਾਇਆ। IT wing ਦੇ ਜਿਹੜੇ ਵਿੱਚ ਰੱਖੇ ਨੇ ਨੌਜਵਾਨ ਰੱਖੇ ਨੇ, ਵਰਕਰ ਰੱਖੇ ਨੇ, ਉਹਨਾਂ ਨੂੰ ਤਨਖਾਹ ਕਿੱਥੋਂ ਮਿਲਦੀ ਹੈ? ਉਹ ਪੀਟੀਸੀ ਕੰਪਨੀ ਚੋਂ ਮਿਲਦੀ ਹੈ। ਤੇ ਪੀਟੀਸੀ ਕੰਪਨੀ ਨੂੰ ਰੈਵਨਿਊ ਕਿੱਥੋਂ ਆਉਂਦਾ? ਉਹ ਸ਼੍ਰੀ ਹਰਿਮੰਦਰ ਸਾਹਿਬ ਜੀ ਦੀ ਜਿਹੜੀ ਗੁਰਬਾਣੀ ਜਿਹੜੀ ਉਹ ਵੇਚੀ ਜਾ ਰਹੀ ਹੈ, ਉਹਦਾ ਰੈਵਨਿਊ ਆਉਂਦਾ ਜੀ। ਯਾਨੀ ਸਾਡੀਆਂ ਜੁੱਤੀਆਂ ਸਾਡੇ ਸਿਰ।
ਸਾਡੀਆਂ ਜੁੱਤੀਆਂ ਤੇ ਸਾਡੇ ਸਿਰ ਮਾਰੀਆਂ ਜਾ ਰਹੀਆਂ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਜਿਹੜਾ ਪ੍ਰਸਾਰਣ ਕਰਦਾ ਚੈਨਲ, ਉਹ ਕਮਾਈ ਹੋ ਰਹੀ ਹੈ ਤੇ ਉਸ ਕਮਾਈ ਦੇ ਮੁਨਾਫੇ ਦੇ ਵਿੱਚੋਂ ਸਿੱਖ ਸ਼ਖਸੀਅਤਾਂ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ IT wing ਬਣਾਇਆ ਹੋਇਆ। ਸਾਡੀਆਂ ਜੁੱਤੀਆਂ ਤੇ ਸਾਡੇ ਸਿਰ ਦੇ ਉੱਤੇ ਮਾਰੀਆਂ ਜਾ ਰਹੀਆਂ। ਇਹ ਹੈ ਹਕੀਕਤ। ਜਿਹੜਾ ਖਿਲਾਫ ਬੋਲਦਾ ਹੈ, ਉਹਦੀ ਕਿਰਦਾਰ ਕੁਸ਼ੀ ਸ਼ੁਰੂ ਕਰ ਦਿੰਦੇ ਨੇ। ਜਿਹੜਾ ਵੀ ਬੋਲਦਾ ਤੇ ਜਿਹੜਾ ਵੀ ਬੋਲੇਗਾ, ਉਹਦੀ ਕਿਰਦਾਰ ਕੁਸ਼ੀ ਸ਼ੁਰੂ ਹੋ ਜੂ। ਇਹ ਕਰੈਕਟਰਲੈਸ ਆ ਜੀ, ਇਹ ਬੇਈਮਾਨ ਆ ਜੀ, ਇਹ ਫਲਾਨਾ ਜੀ। ਤੇ ਫਿਰ ਸੱਚਾ ਕੌਣ ਹੈ? ਉਹ ਜਿਹੜੇ ਚਾਰ ਪੰਜ ਟੀਵੀ ਚੈਨਲਾਂ ਦੇ ਉੱਤੇ ਬਿਠਾਏ ਜਾ ਰਹੇ ਆ ਨਾ, ਬਾਰ-ਬਾਰ ਦੇਖਦੇ ਆ ਨਾ, ਕਹਿੰਦੇ ਇਹ ਸਭ ਤੋਂ ਸੱਚੇ ਆ। ਤੇ ਉਹਨਾਂ ਦਾ ਰਿਕਾਰਡ ਸਿੱਖ ਸੰਗਤ ਸਾਰਾ ਹੀ ਜਾਣਦੀ, ਦੱਸਣ ਦੀ ਲੋੜ ਹੀ ਨਹੀਂ ਵੀ ਕਿਸ ਕਿਸਮ ਦਾ ਰਿਕਾਰਡ ਹੈ। ਹੁਣ ਮਰਿਆਦਾ ਦੱਸਣਗੇ ਫਿਲਮ ਸਟਾਰ ਕਿ ਮਰਿਆਦਾ ਕੀ ਹੈ ਸਿੱਖਾਂ ਦੀ? ਉਹ ਭਾਈ, ਜਦੋਂ ਤੈਨੂੰ ਪੰਥ ਚੋਂ ਛੇਕਿਆ ਸੀ, ਉਦੋਂ ਤਾਂ ਤੂੰ ਕਿਹਾ ਨਹੀਂ ਵੀ ਜਥੇਦਾਰ ਜਿਹੜੇ ਨੇ ਨਰੈਣੂ ਮਹੰਤ ਹੈ। ਹੁਣ ਤੈਨੂੰ ਨਰੈਣੂ ਮਹੰਤ ਦਿਸਣ ਲੱਗ ਗਏ। ਜਦੋਂ ਪੰਥ ਦੀ ਗੱਲ ਹੋ ਗਈ, ਜਦੋਂ ਗ੍ਰੰਥ ਦੀ ਗੱਲ ਹੋ ਗਈ, ਉਦੋਂ ਨਰੈਣੂ ਮਹੰਤ ਦਿਸਣ ਲੱਗ ਗਏ।